ਲੁੱਚਾ ਨਹੀਂ ਮਸਤ ਟਾ ਜਿਹੜਾ ਤੱਕਲੇ ਵਾਂਗੂ ਸਿੱਧੀਆਂ ਰੱਖਦਾ ਦੇਖ। ਕੀ ਨਹੀਂ ਬਸ।
ਮੇਰੀ ਗੱਲ ਸੁਣ, ਇਹ ਤਾਂ ਤੂੰ ਛੱਡ।
ਹਾਂ।
ਓਏ ਆਪਣੀ ਚਰਨੋਂ ਖੜੀ ਹੋਈ ਆ ਵੋਟਾਂ 'ਚ।
ਅੱਛਾ।
ਮੈਂ ਤਾਂ ਐਂ ਕਹਿੰਦਾ ਸੀਗਾ, ਮੈਂ ਕਿਹਾ ਮੈਨੂੰ ਨਾਲ ਹੀ ਲੈ ਚਲੋ, ਆਪਾਂ ਪ੍ਰਚਾਰ ਪ੍ਰਚੂਰ ਕਰ ਲਈਏ। ਜਿਤਾਉਣੀ ਆ ਕਿ ਨਹੀਂ ਜਿਤਾਉਣੀ ਤੁਸੀਂ?
ਲੈ, ਤੈਨੂੰ ਸ਼ਰਮ ਆਉਂਦੀ ਮਾੜੀ ਮੋਟੀ ਕਿ ਨਹੀਂ? ਅਸੀਂ ਤੇਰੇ ਨਾਲ ਪ੍ਰਚਾਰ ਕਰਦੇ ਸੋਹਣੀਆਂ ਲੱਗਾਂਗੀਆਂ?
ਕਿਉਂ, ਮੇਰੇ ਕੀ ਕੀੜੇ ਪਏ ਨੇ? ਛੱਡ। ਉਹ ਆਉਂਦੀਆਂ ਨੇ ਦੋ ਰੰਨਾਂ ਹੋਰ ਮੇਰੇ ਸਾਲੇ ਦੀਆਂ, ਟਹਿਕਦੀਆਂ ਆਉਂਦੀਆਂ ਨੇ। ਓਏ ਇਹ ਤਾਂ ਗਈਆਂ, ਉਹਨਾਂ ਨੂੰ ਛੱਡਦਾ ਮੇਰੇ ਸਾਲੇ ਨੂੰ। ਕੋਈ ਗੱਲ ਨੀ। ਚੱਲ ਕਰਤਾਰਿਆ, ਚੱਲ ਮੈਂ ਚਰਨੋਂ ਕੋਲ ਵੀ ਗੇੜਾ ਮਾਰ ਆਈਏ ਯਾਰ। ਉਹ ਕਹੂਗੀ ਮੈਨੂੰ ਖੜਾ ਕਰ ਗਿਆ ਤੂੰ ਵੋਟਾਂ 'ਚ, ਮੁੜ ਕੇ ਤੂੰ ਉੱਗ ਸੁੱਗ ਨਹੀਂ ਲਈ। ਸਪੋਰਟ ਤਾਂ ਕਰਨੀ ਬਣਦੀ ਆ ਯਾਰ ਕਰਤਾਰਿਆ ਤੇਰੀ। ਕਿਤੇ ਮੇਰੇ ਸਾਲੇ ਦੀਆਂ ਜਿਹੜੀਆਂ ਦੋ ਕਹਿ ਕੇ ਗਈਆਂ ਨੇ ਵੀ ਤੇਰੇ ਕਰਕੇ ਰੰਨਾਂ ਨੂੰ ਜਿਹੜੀਆਂ ਆਉਂਦੀਆਂ ਨੇ ਉਹ ਵੀ ਹਟ ਜਾਣਗੀਆਂ, ਸੱਚੀ ਨਾ ਹੋ ਜੇ ਗੱਲ। ਨਾਲੇ ਰੰਨਾਂ ਹੋਰ ਆਉਣਗੀਆਂ, ਉਹ ਦੇਖਾਂਗੇ, ਨਾਲੇ ਚਾਹ ਪੀਵਾਂਗੇ ਘੁੱਟ ਉਹਦੇ ਕੋਲ। ਚਰਨੋਂ ਚੰਗੀ ਬਥੇਰੀ ਆ ਵਿਚਾਰੀ, ਜਿਤਾਉਣੀ ਤਾਂ ਪੈਣੀ ਆ। ਚੱਲ ਚੱਲੀਏ। ਓਏ ਅੰਦਰ ਹੀ ਆ। ਓ ਚਰਨੋ, ਓ ਚਰਨੋ ਭਾਈ, ਦੀਂਹਦੀ ਨੀ। ਓਏ।
ਆ ਜਾ ਚਾਚਾ ਜੀ, ਲੰਘ ਆਓ।
ਓਏ ਆਹ ਤਾਂ ਠੀਕ ਆ, ਮੋਟਰ ਮੂਟਰ ਇਹਦੇ ਬਾਹਲੇ ਸੌਰੀਏ ਘਰੇ ਖੜਾ ਰੱਖੇ ਨੇ।
ਇਹ ਤਾਂ ਚਾਚਾ ਜੀ ਮੁੰਡੇ ਆਏ ਸੀ, ਵੋਟਾਂ ਨੂੰ ਕਹਿਣ ਗਏ ਵੇ ਨੇ। ਬਹਿ ਜਾਓ ਚਾਚਾ ਜੀ।
ਅੱਛਾ ਅੱਛਾ।
ਬੈਠੋ, ਮੈਂ ਕੁਰਸੀ ਲੈ ਕੇ ਆਉਂਦੀ ਹਾਂ।
ਲਿਆ ਭਾਈ, ਕੁਰਸੀ ਲਿਆ। ਹੋਰ ਭਾਈ, ਕਿਵੇਂ ਚੱਲਦਾ ਤੇਰਾ ਕੰਮ ਕਾਰ?
ਠੀਕ ਆ ਚਾਚਾ ਜੀ, ਵਧੀਆ।
ਵਧੀਆ ਚੱਲਦਾ ਵੋਟਾਂ ਦਾ?
ਵਧੀਆ ਠੀਕ ਆ। ਤੁਸੀਂ ਤਾਂ ਗੇੜਾ ਹੀ ਨਹੀਂ ਮਾਰਿਆ ਮੈਨੂੰ ਕੀੜਾਂ ਵਾਲੇ ਜੰਡ ਤੇ ਚੜਾ ਕੇ।
ਓਏ ਗੇੜਾ ਕਿੱਥੋਂ ਮਾਰਾਂ ਸੌਰੀਏ, ਤੇਰੇ ਕੰਮ ਲੱਗਿਆ ਹੋਇਆ ਮੈਂ ਤਾਂ।
ਅੱਛਾ ਜੀ।
ਮੈਂ ਤਾਂ ਤੇਰੇ ਕੰਮ ਲੱਗਿਆ ਹੋਇਆ।
ਹੋਰ ਮੈਂ ਚਾਚਾ ਜੀ ਨੇ ਮੈਨੂੰ ਤਾਂ ਉਂਗਲ ਲਾ ਕੇ ਮੈਂ ਕਹਿ ਗਿਆ, ਭਾਈ ਵੋਟਾਂ 'ਚ ਖੜੀ ਹੋ ਜਾ, ਤੂੰ ਪੜ੍ਹੀ ਲਿਖੀ ਆ, ਤੂੰ ਪਿੰਡ ਦਾ ਵਿਕਾਸ ਕਰੇਂਗੀ। ਮੁੜ ਕੇ ਮੈਂ ਆਪ ਗੇੜਾ ਹੀ ਨਹੀਂ ਮਾਰਿਆ।
ਮੈਂ ਤਾਂ ਸਾਰੇ ਆਸੇ ਪਾਸੇ ਇਹੀ ਕਹਿੰਦਾ ਫਿਰਦਾ ਵੀ ਜੇ ਜੋ ਵੋਟ ਪਾਓ ਤੁਸੀਂ ਚਰਨੋਂ ਨੂੰ ਜਿਤਾਓ।
ਉਹ ਤਾਂ ਠੀਕ ਆ ਚਾਚਾ ਜੀ।
ਪੜ੍ਹੀ ਲਿਖੀ ਆ, ਕੋਈ ਨਾ ਕੋਈ ਪਿੰਡ ਦਾ ਵਿਕਾਸ ਕਰੂ, ਹੋਰਾ ਸਾਨੂੰ ਵੀ ਫਾਇਦਾ ਹੋਊਗਾ।
ਮੈਂ ਤਾਂ ਆਪ ਚਾਚਾ ਜੀ ਇਹੀ ਸੋਚਿਆਗਾ, ਪਹਿਲਾਂ ਤਾਂ ਆਪਣੇ ਪਿੰਡ ਚੋਂ ਨਸ਼ਾ ਕੱਢਣਾਗਾ। ਦੇਖ ਲੈ ਨੌਜਵਾਨ ਕਿੰਨੇ ਮਰੀ ਜਾਂਦੇ ਨੇਗੇ।
ਸਹੀ ਗੱਲ ਆ ਭਾਈ, ਸਹੀ ਗੱਲ ਆ।
ਇਹ ਵਿਕਾਸ ਹੋ ਜੇ ਨਾ, ਸਾਰੇ ਕੰਮ ਆਪੇ ਲੋਟ ਹੋ ਜਾਣਗੇ।
ਬਿਲਕੁਲ।
ਮੈਂ ਫ੍ਰੀ ਫਰੂ ਮਗਰ ਨਹੀਂ ਭੱਜਣਾ ਵੀ ਆਹ ਫ੍ਰੀ ਚੀਜ਼ਾਂ ਦੇ ਦਿਓ, ਐਂ ਕਰ ਦੋ। ਆਪਾਂ ਤਾਂ ਨਸ਼ਾ ਉਹ ਕਰਨਾ ਚਾਚਾ ਜੀ। ਇੱਕ ਦਵੇ ਸਰਕਾਰ ਨੌਕਰੀਆਂ, ਘਰ ਘਰ ਨੌਕਰੀ ਹੋਊਗੀ, ਲੋੜ ਹੀ ਨਹੀਂ ਕਿਸੇ ਨੂੰ ਫ੍ਰੀ ਮੰਗਣ ਦੀ।
ਆਹ ਤਾਂ ਤੇਰੀ ਗੱਲ 16 ਆਨੇ ਸੱਚ ਆ ਭਾਈ।
ਹਾਂ।
ਨੌਕਰੀ ਮਿਲੂਗੀ ਤਾਂ ਜਵਾਕ ਆਪੇ ਨਸ਼ੇ ਤੋਂ ਦੂਰ ਜਾਣਗੇ।
ਹਾਂ, ਵਿਹਲੇ ਫਿਰਦੇ ਹੁਣ ਨਸ਼ੇ ਕੰਨੀ ਜਾਂਦੇ ਨੇ।
ਜਦੋਂ ਨੌਕਰੀ ਨਹੀਂ, ਨਸ਼ੇ ਨੂੰ ਆਪੇ ਹੀ ਪੈਂਦੇ ਨੇ। ਇਹ ਤਾਂ ਤੇਰੀ ਭਾਈ ਗੱਲ 16 ਆਨੇ ਸੱਚ ਆ।
ਉਹੀ ਤਾਂ ਗੱਲ ਆ ਚਾਚਾ ਜੀ, ਤੇ ਮੈਨੂੰ ਵੀ ਹੌਸਲਾ ਜਿਹਾ ਹੋ ਗਿਆ।
ਆਹ ਤਾਂ ਭਾਈ ਤੇਰੀ ਗੱਲ 16 ਆਨੇ ਸੱਚ ਆ। ਮੈਂ ਤਾਂ ਆਹ ਗੱਲ ਨਾਲ ਤੇਰੀ ਨਾਲ ਜਮਾਂ ਸਹਿਮਤ ਆ। ਜੇ ਨੌਕਰੀ ਮਿਲੂਗੀ ਤਾਂ ਲੋਕ ਜਵਾਕ ਆਪੇ ਨਸ਼ੇ ਤੋਂ ਪਰਾਂ ਜਾਣਗੇ।
ਚਾਚਾ ਜੀ, ਨਸ਼ਾ ਤਾਂ ਮੈਂ ਕੱਢਣਾ ਪਿੰਡ ਚੋਂ, ਨਸ਼ੇ ਦੇ ਤਾਂ ਮੈਂ ਬਹੁਤ ਖਿਲਾਫ ਆਂਗੀ। ਪਤਾ ਕੀ, ਜੇ ਸਰਕਾਰ ਨੌਕਰੀਆਂ ਦੇਵੇ ਬੱਚਿਆਂ ਨੂੰ, ਬੱਚੇ ਆਪੇ ਨਾ ਜਾਣ ਨਸ਼ੇ ਵੱਲ। ਮੇਰੀ ਤਾਂ ਚਾਚਾ ਜੀ ਪਹਿਲੇ ਦਿਨੋਂ ਇਹੀ ਸੋਚ ਆ ਵੀ ਕੋਹੜ ਹੀ ਵੱਢਣਾ ਆਪਾਂ ਪਿੰਡ ਚੋਂ।
ਨਾ ਠੀਕ ਆ ਭਾਈ।
ਹਾਂ।
ਜਮਾਂ ਸੱਚ ਆ ਤੇਰੀ ਗੱਲ।
ਚਲੋ ਬੈਠੋ ਚਾਚਾ ਜੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਬਣਾ ਲਿਆ ਭਾਈ, ਬਣਾ ਲਿਆ। ਹੈ ਮੇਰੇ ਸਾਲੇ ਦਾ ਇੱਥੇ ਕੀ ਫਾਇਦਾ ਹੋਇਆ ਮੇਰੇ ਆਏ ਦਾ? ਨਾ ਰੰਨ ਨਾ ਇੱਥੇ ਸਾਲੀ ਕੰਨ, ਇੱਥੇ ਕੀ ਫਾਇਦਾ ਬੈਠਣ ਦਾ? ਕਰਤਾਰਿਆ, ਇੱਥੇ ਕੋਈ ਤੇਰੇ ਗੱਲ ਦਾ ਮਜ਼ਾ ਨਹੀਂ ਆਉਂਦਾ ਬੈਠਣ ਦਾ। ਚਾਹ ਮੇਰੇ ਸਾਲੇ ਦੀ ਕਿੱਥੋਂ ਲੰਘੂ ਜੋ ਸਾਹਮਣੇ ਕੋਈ ਰੰਨ ਤਾਂ ਬੈਠੀ ਨਹੀਂ। ਇੱਥੇ ਕੋਈ ਫਾਇਦਾ ਨਹੀਂ, ਮੈਂ ਤਾਂ ਕਹਿਣਾ ਨਿਕਲ ਚੱਲ ਕਰਤਾਰਿਆ, ਚੰਗਾ ਰਹੇਗਾ, ਇੱਥੇ ਹੋਰ ਦੇਖਾਂਗੇ ਬਾਹਰ। ਇੱਥੇ ਕੀ ਆ?
ਆ ਗੱਲ ਸੁਣ ਭਾਈ, ਚਾਹ ਨਾ ਬਣਾਈ ਹਜੇ, ਉਹ ਮੈਂ ਆਇਆ ਕਰਕੇ ਹੋਰ ਦੇ ਘਰੇ ਵੀ ਜਾ ਕੇ ਆਉਣਾ ਤੇਰੇ ਪ੍ਰਚਾਰ ਕਰਕੇ। ਚਾਹ ਮੈਂ ਫੇਰ ਪੀਊਂਗਾ।
ਕੀ ਗੱਲ ਹੋ ਗਈ ਚਾਚਾ ਜੀ?
ਉਹ ਭਾਈ ਗੱਲ ਆਏ ਆ, ਮੈਂ ਹੋਰ ਦੇ ਯਾਦ ਆ ਗਿਆ ਇੱਕ ਨਾਮ ਮੈਨੂੰ, ਉਹਨਾਂ ਨੂੰ ਵੀ ਕਹਿ ਆਵਾਂ ਵੋਟਾਂ ਕਰਕੇ।
ਚਾਹ ਤਾਂ ਹੁਣ ਮੈਂ ਧਰਤੀ ਸੀ ਚਾਚਾ ਜੀ।
ਨਹੀਂ ਨਹੀਂ ਭਾਈ, ਫੇਰ ਪੀਵਾਂਗੇ ਚਾਹ।
ਚਲੋ ਤੁਹਾਡੀ ਮਰਜ਼ੀ ਹੈ ਚਾਚਾ ਜੀ।
ਹਾਂ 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 ਭਾਈ।
ਸੁਣ ਲਓ ਚਾਚਾ ਜੀ ਮੇਰੀ, ਨਾਲੇ ਉੱਧਰਲੇ ਘਰੇ ਕਹਿ ਦਿਓ, ਮੈਥੋਂ ਜਾਇਆ ਨਹੀਂ ਗਿਆ ਹੈਗਾ।
ਉਹ ਮੈਂ ਸਾਰਿਆਂ ਦੇ ਘਰੇ ਕਹੂੰ ਤੈਨੂੰ ਭਾਈ, ਕਰਤਾਰਾ ਚਾਚਾ ਤੇਰਾ ਜਿਤਾ ਕੇ ਹਟੂਗਾ, ਫਿਕਰ ਕਰਨ ਦੀ ਲੋੜ ਨਹੀਂ ਤੈਨੂੰ।
ਧੰਨਵਾਦ ਚਾਚਾ ਜੀ ਤੁਹਾਡਾ।
ਹਾਂ।
ਠੀਕ ਹੈ ਜੀ।